ਕਬੀਰ ਸੋਈ ਮਾਰੀਐ ਜੈ ਮੂਏ ਸੁਖ ਹੋਏ, ਭਲੋ ਭਲੋ ਸਭ ਕੋ ਕਹੈ ਬੁਰੋ ਨ ਮਾਨੈ ਕੋਇ। ਭਗਤ ਕਬੀਰ ਜੀ ਸਾਨੂੰ ਸਮਝਾਉਂਦੇ ਨੇ ਕਿ ਭਾਈ ਕਬੀਰ ਸੋਈ ਮਾਰੀਐ ਜੈ ਮੂਏ ਸੁਖ ਹੋਏ। ਕਹਿੰਦੇ ਉਸ ਨੂੰ ਮਾਰ ਦੇਣਾ ਚਾਹੀਦਾ ਹੈ ਜਿਸ ਦੇ ਮਰਨ ਦੇ ਨਾਲ ਸਾਨੂੰ ਸੁੱਖ ਦੀ ਪ੍ਰਾਪਤੀ ਹੋਵੇ, ਸ਼ਾਂਤੀ ਮਿਲੇ, ਆਨੰਦ ਮਿਲੇ। ਹੁਣ ਇੱਥੇ ਕਿਸ ਨੂੰ ਮਾਰਨ ਦੇ ਲਈ ਭਗਤ ਕਬੀਰ ਜੀ ਕਹਿ ਰਹੇ ਨੇ? ਭਗਤ ਕਬੀਰ ਜੀ ਆਖਦੇ ਨੇ, ਕਬੀਰ ਸੋਈ ਮਾਰੀਐ ਜੈ ਮੂਏ ਸੁਖ ਹੋਏ, ਭਾਵ ਕਿ ਜੇਕਰ ਮਨੁੱਖ ਦੇ ਅੰਦਰੋਂ ਹਉਮੈ ਖਤਮ ਹੋ ਜਾਵੇ, ਮੈਂ ਮੇਰੀ ਖਤਮ ਹੋ ਜਾਵੇ, ਹਉਮੈ ਨੂੰ ਖਤਮ ਕਰ ਦੇਵੇ ਜੇ ਮਨੁੱਖ, ਹਉਮੈ ਦਾ ਨਾਸ ਕਰ ਦੇਵੇ, ਇਸ ਨੂੰ ਮੁਕਾ ਦੇਵੇ ਆਪਣੇ ਆਪ ਦੇ ਵਿੱਚੋਂ, ਤੇ ਇਸ ਨੂੰ ਆਤਮਿਕ ਆਨੰਦ ਦੀ ਪ੍ਰਾਪਤੀ ਹੋ ਜਾਵੇਗੀ, ਇਸ ਨੂੰ ਸੁੱਖ ਦੀ ਪ੍ਰਾਪਤੀ ਹੋਵੇਗੀ, ਇਸ ਨੂੰ ਆਤਮਿਕ ਆਨੰਦ ਦੀ ਪ੍ਰਾਪਤੀ ਹੋ ਜਾਵੇਗੀ। ਕਬੀਰ ਸੋਈ ਮਾਰੀਏ ਜੈ ਮੂਏ ਸੁਖ ਹੋਏ, ਭਲੋ ਭਲੋ ਸਭ ਕੋ ਕਹੈ ਬੁਰੋ ਨ ਮਾਨੈ ਕੋਏ। ਤੇ ਧਿਆਨ ਦੇਣ ਯੋਗ ਗੱਲ ਇਹ ਹੈ, ਵਿਚਾਰ ਇਹ ਹੈ ਕਿ ਦੇਖੋ, ਸੰਸਾਰ ਦੇ ਵਿੱਚ ਜਦੋਂ ਅਸੀਂ ਕਿਸੇ ਨੂੰ ਮਾਰਦੇ ਹਾਂ, ਕਿਸੇ ਨੂੰ ਕੁੱਟਦੇ ਹਾਂ, ਤੇ ਕੁਝ ਲੋਕ ਉਸ ਨੂੰ ਬਚਾਉਣ ਦੇ ਲਈ ਆ ਜਾਂਦੇ ਨੇ, ਕੁਝ ਲੋਕ ਉਸ ਦਾ ਪੱਖ ਕਰਦੇ ਨੇ, ਕੁਝ ਲੋਕ ਕਹਿੰਦੇ ਨੇ ਕਿ ਭਾਈ ਇਹ ਸਹੀ ਨਹੀਂ, ਇਹ ਚੰਗੀ ਗੱਲ ਨਹੀਂ, ਤੁਸੀਂ ਇਹਨੂੰ ਕੁੱਟ ਰਹੇ ਹੋ, ਮਾਰ ਰਹੇ ਹੋ, ਇਸ ਤਰ੍ਹਾਂ ਨਹੀਂ ਹੋਵੇਗਾ। ਪਰ ਇਸ ਹਉਮੈ ਨੂੰ ਮਾਰਨ ਦੇ ਲਈ ਤਾਂ ਸਾਨੂੰ ਹੋਰ ਵੀ ਲੋਕ ਜਿਹੜੇ ਨੇ ਸਾਡੇ ਸਹਿਯੋਗੀ ਬਣਦੇ ਨੇ, ਸਾਡਾ ਸਾਥ ਨਿਭਾਉਂਦੇ ਨੇ। ਜਦੋਂ ਵੀ ਸਮਾਜ ਦੇ ਵਿੱਚ ਜਦੋਂ ਕੋਈ ਹਉਮੈ ਦੇ ਪ੍ਰਭਾਵ ਹੇਠ ਰਹਿੰਦਾ ਹੈ ਤੇ ਕਈ ਲੋਕ ਉਸ ਨੂੰ ਮੱਤ ਦਿੰਦੇ ਨੇ, ਭਾਈ ਇਸ ਹਉਮੈ ਦਾ ਤਿਆਗ ਕਰ, ਇਸ ਹਉਮੈ ਨੇ ਬੜੇ ਘਰਾਂ ਨੂੰ ਉਜਾੜਿਆ ਏ, ਇਸ ਹਉਮੈ ਕਰਕੇ ਕਈ ਰਿਸ਼ਤਿਆਂ ਦਾ ਨਾਸ ਹੋ ਗਿਆ ਏ, ਤੇਰੀ ਇਸ ਹਉਮੈ ਨੇ ਤੈਨੂੰ ਆਪਣੇ ਪਰਿਵਾਰ ਤੋਂ ਦੂਰ ਕਰ ਦਿੱਤਾ ਹੈ, ਸਗੇ ਸੰਬੰਧੀਆਂ ਤੋਂ ਦੂਰ ਕਰ ਦਿੱਤਾ ਹੈ, ਤੇਰੀ ਇਸ ਹਉਮੈ ਨੇ ਤੇਰੇ ਤੇਰਾ ਸਗਾ ਪੁੱਤ ਤੇਰਾ ਬਣ ਕੇ ਨਹੀਂ ਰਿਹਾ, ਤੇਰੀ ਸਗੀ ਨੂੰਹ ਤੇਰੀ ਬਣ ਕੇ ਨਹੀਂ ਰਹੀ, ਤੇਰੇ ਸਗੇ ਰਿਸ਼ਤੇਦਾਰ ਭਾਈ ਨਾਤੇ ਤੇਰੇ ਨਹੀਂ ਰਹੇ, ਇਸ ਹਉਮੈ ਨੂੰ ਦੂਰ ਕਰ, ਇਹ ਹਉਮੈ ਤੇਰਾ ਨਾਸ਼ ਕਰਨ ਵਾਲੀ ਹੈ। ਇਸ ਹਉਮੈ ਨੂੰ ਮੁਕਾ ਕੇ ਤੂੰ ਮੁਕੰਮਲ ਉਸ ਪਰਮੇਸ਼ਵਰ ਨੂੰ ਪਾ ਸਕਦਾ ਹੈ ਜਿਹੜਾ ਬੇਅੰਤ ਹੈ, ਜਿਹੜਾ ਅਥਾਹ ਹੈ, ਜਿਹੜਾ ਅਗਾਹ ਹੈ।
ਹਉਮੈ ਹੀ ਰੋੜਾ ਹੈ ਤੇਰੇ ਤੇਰੇ ਜੀਵਨ ਦੇ ਵਿੱਚ ਅੱਗੇ ਵਧਣ ਨੂੰ ਜੋ ਰੋਕ ਰਿਹਾ ਹੈ ਨਾ, ਉਹ ਹਉਮੈ ਹੈ। ਜੇ ਕਿਤੇ ਤੇਰੀ ਹਉਮੈ ਖਤਮ ਹੋ ਜਾਵੇ, ਮੈਂ ਮੇਰੀ ਖਤਮ ਹੋ ਜਾਵੇ, ਇਹ ਮੇਰਾ ਮੇਰਾ ਪਰਿਵਾਰ ਹੈ, ਮੇਰਾ ਕੁਟੁੰਬ ਹੈ, ਧਨ ਮੇਰਾ ਹੈ, ਜ਼ਮੀਨ ਮੇਰੀ ਹੈ, ਜਿਸ ਹਉਮੈ ਨੂੰ ਮੁਕਾ ਕੇ ਤੂੰ ਮੁਕੰਮਲ ਤੌਰ ਤੋਂ ਆਪਣੇ ਆਪ ਨੂੰ ਪਰਮੇਸ਼ਵਰ ਨੂੰ ਸੌਂਪ ਦੇਵੇ ਤੇ ਉਸ ਮਾਲਕ ਦੀ ਰਜ਼ਾ ਵਿੱਚ ਰਵੇ ਕਿ ਮੇਰਾ ਤਾਂ ਇੱਥੇ ਕੁਝ ਵੀ ਨਹੀਂ, ਮੇਰਾ ਤਾਂ ਕਿਸੇ ਚੀਜ਼ ਤੇ ਕੰਟਰੋਲ ਨਹੀਂ, ਸਵਾਸਾਂ ਤੇ ਮੇਰਾ ਕੰਟਰੋਲ ਨਹੀਂ। ਇਹ ਜਿਹੜੇ ਸਵਾਸ ਮੇਰੇ ਚੱਲ ਰਹੇ ਨੇ, ਇਹ ਸਵਾਸ ਮੇਰਾ ਪੁੱਤ ਲੈ ਰਿਹਾ, ਧੀ ਲੈ ਰਹੀ ਹੈ, ਇਹੀ ਸਵਾਸ ਮੇਰੇ ਸਗੇ ਸੰਬੰਧੀ ਲੈ ਰਹੇ ਨੇ। ਇਸ ਪੂੰਜੀ ਦਾ ਕੰਟਰੋਲ ਤਾਂ ਰੱਬ ਕੋਲ ਹੈ ਤੇ ਮੈਂ ਵੀ ਮਾਨ ਕਰੀ ਜਾਂਦਾ ਹਾਂ। ਮੈਂ ਖੁਦ ਮਿੱਟੀ ਦਾ ਬਣਿਆ, ਮਿੱਟੀ ਦੇ ਮਕਾਨ ਬਣਾ ਲਏ ਨੇ, ਮਿੱਟੀ ਦੀਆਂ ਵੱਡੀਆਂ ਵੱਡੀਆਂ ਇਮਾਰਤਾਂ ਬਣਾ ਲਈਆਂ ਨੇ ਇਸ ਮਿੱਟੀ ਦੇ ਨਾਲ। ਇਸ ਉੱਤੇ ਲੋਹੇ ਦੇ ਮੈਂ ਕੁਝ ਸਾਧਨ ਬਣਾ ਕੇ, ਕੁਝ ਜ਼ਮੀਨਾਂ ਨੂੰ ਖਰੀਦ ਕੇ ਇੱਥੇ ਮੈਂ ਰਾਜਾ ਬਣ ਬੈਠਿਆ। ਇੱਥੇ ਮੈਂ ਆਪਣੇ ਆਪ ਨੂੰ ਇੰਨਾ ਹਉਮੈ ਦੇ ਉੱਤੇ ਸਵਾਰ ਕਰ ਲਿਆ ਹੈ ਕਿ ਮੈਂ ਦੂਜੇ ਲੋਕਾਂ ਨੂੰ ਤੁੱਛ ਸਮਝਣ ਲੱਗ ਪਿਆ ਕਿ ਉਹਨਾਂ ਇਹ ਇਹ ਮੇਰੇ ਬਰਾਬਰ ਦੇ ਨਹੀਂ, ਇਹ ਮੇਰੇ ਨਾਲ ਬਹਿਣ ਯੋਗ ਨਹੀਂ, ਮੇਰੀ ਬਰਾਬਰੀ ਦੇ ਨਾਲ ਨਹੀਂ, ਇਹ ਇਹਨਾਂ ਕੋਲ ਨਾ ਧਨ ਦੌਲਤ। ਮਨੁੱਖ ਦੋਸਤੀ ਵੀ ਆਪਣੇ ਬਰਾਬਰ ਦੇ ਨਾਲ ਕਰਦਾ ਹੈ, ਜਿਹਦੇ ਕੋਲ ਧਨ ਦੌਲਤ ਹੋਵੇ, ਗੱਡੀਆਂ ਹੋਣ, ਜ਼ਮੀਨ ਹੋਣ, ਜਾਇਦਾਦ ਹੋਣ, ਭਾਵ ਕਿ ਉਹਦੇ ਬਰਾਬਰ ਦਾ ਹੋਵੇ, ਉਹਦੇ ਲੈਵਲ ਦਾ ਹੋਵੇ। ਕਮਾਲ ਦੀ ਗੱਲ ਹੈ ਯਾਰ ਦੁਨੀਆ ਦੀ। ਤੁਸੀਂ ਕਿਰਾਏ ਦੀ ਇੱਕ ਦੁਕਾਨ ਹੈ ਤੁਹਾਡੀ, ਕਿਰਾਏ ਦਾ ਇੱਕ ਮਕਾਨ ਹੈ ਤੁਹਾਡਾ, ਤੇ ਤੁਸੀਂ ਹੰਕਾਰ ਹਉਮੈ ਇੰਨੀ, ਤੁਸੀਂ ਉਸ ਘੋੜੇ ਦੇ ਉੱਤੇ ਇੰਨਾ ਸਵਾਰ ਹੋਏ ਹੋ। ਤੁਸੀਂ ਇਸ ਜਾਮੇ ਦੇ ਵਿੱਚ ਉਸ ਪਰਮੇਸ਼ਵਰ ਨੂੰ ਪਾਉਣ ਦੇ ਲਈ ਆਏ ਹੋ, ਉਸ ਪਰਮੇਸ਼ਵਰ ਨੂੰ ਪਾਉਣ ਦੇ ਲਈ, ਉਸ ਪਰਮੇਸ਼ਵਰ ਨੂੰ ਪਾ ਕੇ ਆਪਣੇ ਅਸਲ ਘਰ ਵਿੱਚ ਜਾਣ ਦੇ ਲਈ ਆਏ ਹੋ। ਜਦੋਂ ਤੱਕ ਤੁਸੀਂ ਉਸ ਘਰ ਦੀ ਪਛਾਣ ਨਹੀਂ ਨਾ ਕਰਦੇ, ਉਸ ਘਰ ਵੱਲ ਤੁਸੀਂ ਮੂੰਹ ਨਹੀਂ ਕਰਦੇ, ਉਦੋਂ ਤੱਕ ਤੁਸੀਂ ਖੁਆਰ ਹੁੰਦੇ ਰਹੋਗੇ। ਇਸ ਜਾਮੇ ਦੇ ਵਿੱਚ ਨਹੀਂ, ਪਿਛਲੇ ਜਾਮਿਆਂ ਦੇ ਵਿੱਚ ਵੀ। ਤੁਸੀਂ ਤਾਂ ਇੱਥੇ ਇੱਕ ਦੂਜੇ ਨੂੰ ਭੰਡਣ ਵਿੱਚ ਲੱਗੇ ਹੋ, ਇੱਕ ਦੂਜੇ ਦੀਆਂ ਨਿੰਦਿਆ ਕਰਨ ਵਿੱਚ ਲੱਗੇ ਹੋ, ਚੁਗਲੀ ਕਰਨ ਵਿੱਚ ਲੱਗੇ ਹੋ। ਐਵੇਂ ਆਪਣਾ ਜਿਹੜਾ ਟਾਈਮ ਤੁਹਾਡਾ ਇੰਪੋਰਟੈਂਟ ਟਾਈਮ ਹੈ ਤੁਹਾਡਾ, ਜਿਹੜਾ ਤੁਹਾਡਾ ਸਮਾਂ ਜਿਹੜਾ ਤੁਹਾਡੇ ਲਈ ਇੰਨਾ ਜਿਹਦੀ ਤੁਸੀਂ ਕਦਰ ਕਰਨੀ ਸੀ, ਉਸ ਸਮੇਂ ਨੂੰ ਤੁਸੀਂ ਐਵੇਂ ਵੇਸਟ ਕਰ ਰਹੇ ਹੋ। ਉਸ ਸਮੇਂ ਨੂੰ ਚੰਗੇ ਪਾਸੇ ਲਾਓ, ਚੰਗੀਆਂ ਆਦਤਾਂ ਸਿੱਖੋ, ਚੰਗੇ ਗੁਣ ਸਿੱਖੋ, ਚੰਗੀ ਵਿਚਾਰ ਕਰੋ। ਕੋਈ ਕੁਝ ਕੋਈ ਤੁਹਾਡੇ ਬਾਰੇ ਕੀ ਬੋਲਦਾ ਹੈ, ਕੀ ਨਹੀਂ ਕਹਿੰਦਾ ਹੈ, ਕੀ ਤੁਹਾਡੇ ਔਗਣਾਂ ਨੂੰ ਉਜਾਗਰ ਕਰਦਾ, ਉਹਨਾਂ ਨੂੰ ਉਹਨਾਂ ਦਾ ਕੰਮ ਹੈ, ਉਹ ਕਰੀ ਜਾਣ ਦਿਓ। ਉਹਨਾਂ ਤੋਂ ਤੁਸੀਂ ਕੁਛ ਨਾ, ਤੁਸੀਂ ਆਪਣੇ ਕੰਮ ਦੇ ਉੱਤੇ ਧਿਆਨ ਰੱਖਣਾ। ਫੋਕਸ ਤੁਹਾਡਾ ਜਿਹੜਾ ਤੁਹਾਡੇ ਆਪਣੇ ਕੰਮ ਦੇ ਉੱਤੇ ਹੋਣਾ ਚਾਹੀਦਾ, ਨਾ ਕਿ ਇੱਧਰ ਉੱਧਰ ਦੀਆਂ ਗੱਲਾਂ ਬੋਲੇ ਜਾਣ। ਦੁਨੀਆ ਦਾ ਕੰਮ ਹੈ, ਪਰ ਸਾਡਾ ਰੋਗ ਕਿਆ ਹੈ? ਕਿਆ ਕਹੇਂਗੇ ਲੋਕ, ਇਸ ਤੋਂ ਬਚਣਾ ਹੈ ਅਸੀਂ। ਇਸ ਲਈ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਸੋਈ ਮਾਰੀਏ ਜੈ ਮੂਏ ਸੁਖ ਹੋਏ, ਭਲੋ ਭਲੋ ਸਭ ਕੋ ਕਹੈ ਬੁਰੋ ਨਾ ਮਾਨੇ ਕੋਏ। ਕਹਿੰਦੇ ਭਈ ਇਸ ਗੱਲ ਦਾ ਬੁਰਾ ਨਹੀਂ ਸਾਨੂੰ ਮੰਨਣਾ ਚਾਹੀਦਾ ਇਸ ਹਉਮੈ ਨੂੰ ਖਤਮ ਕਰਨ ਦੇ ਲਈ, ਕਿਉਂਕਿ ਇਸ ਦੇ ਖਤਮ ਕਰਦਿਆਂ ਨਾਲ ਹੀ ਆਤਮਿਕ ਆਨੰਦ, ਉਹ ਪਰਮ ਆਨੰਦ, ਜਿਸ ਆਨੰਦ ਨੂੰ ਪਾ ਕੇ ਸਦਾ ਮਨੁੱਖ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ, ਖਿੜਿਆ ਖਿੜਿਆ ਰਹਿੰਦਾ ਹੈ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਆਪ ਸਭਨਾਂ ਉੱਤੇ ਮਿਹਰ ਕਰਨ। ਅੱਜ ਇਸ ਪਾਵਨ ਸ਼ਬਦ ਦੀ ਵਿਚਾਰ ਕਰਦੇ ਦਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।